ਮੈਨੂੰ ਸਿਖਾਇਆ ਗਿਆ ਕੀੜੇ ਸ਼ਾਕਾਹਾਰੀ ਹੁੰਦੇ ਨੇ, ਸ਼ਾਕਾਹਾਰੀ ਤੇ ਮਾਸਾਹਾਰੀ। ਮੈਨੂੰ ਸਿਖਾਇਆ ਗਿਆ ਦੂਜੀ ਲਾਈਨ ਵੀ ਕੀੜਿਆਂ ਬਿਨਾਂ ਖੇਤੀ ਹੋ ਹੀ ਨਹੀਂ ਸਕਦੀ, ਕੀਟਨਾਸ਼ਕਾਂ ਬਿਨਾਂ ਖੇਤੀ ਹੋ ਸਕਦੀ ਹੈ। ਅੱਗੇ ਕੀ ਸਿਖਾਇਆ ਗਿਆ? ਚੌਥੀ ਲਾਈਨ, ਕੀੜੇ 205 ਉਹਨਾਂ ਨੇ ਬਾਈ ਨੇਮ ਸਿੱਖ ਲਿਆ। ਬਾਈ ਜਸਪ੍ਰੀਤ ਬੈਠੇ ਨੇ, ਬਾਈ ਗੁਰਪ੍ਰਕਾਸ਼ ਬੈਠਾ ਹੈ, ਸਾਡੇ ਡੀਸੀ ਸਾਹਿਬ ਬੈਠੇ ਨੇ। ਮੈਂ ਨਾ ਆਪਾਂ ਜਿਨ੍ਹਾਂ ਨੂੰ ਜਾਣਦਾ ਸੀ ਮੈਂ ਉਹਨਾਂ ਦਾ ਹੀ ਨਾਂ ਲਿੱਤਾ ਨਾ, ਬਾਕੀ ਕਣੀ ਤਾਂ ਮੈਂ ਗਿਆ ਨਹੀਂ। ਉਵੇਂ ਹੀ ਉਹਨਾਂ ਨੇ 205 ਕੀੜੇ, 1326 ਕੀੜੇ ਹੁੰਦੇ ਨੇ, ਇਹ ਯੂਨੀਵਰਸਿਟੀ ਕਹਿੰਦੀ ਹੈ। ਪਰ ਜੇ ਖੇਤੀ 'ਚ ਤੁਸੀਂ 205 ਸਿੱਖ ਲਓ ਤੇ 3 ਦਿਨ ਮੈਨੂੰ ਬੋਲਣਾ ਪਊ ਦੱਸਣ ਲਈ। ਹੁਣ ਇੱਥੇ ਕੀ ਹੈ? 162 ਕੀੜੇ ਮਾਸਾਹਾਰੀ ਨੇ, 43 ਕੀੜੇ ਸ਼ਾਕਾਹਾਰੀ ਨੇ। ਅੱਧਾ ਡਰ ਤਾਂ ਇੱਥੇ ਨਿਕਲ ਗਿਆ ਵੀ ਜਿਹੜੇ ਫਸਲਾਂ ਨੂੰ ਖਾਣ ਵਾਲੇ ਨੇ ਉਹ ਤਾਂ 43 ਨੇ, ਜਿਹੜੇ ਉਹਨਾਂ ਨੂੰ ਖਾਣ ਵਾਲੇ ਨੇ 162। ਹੁਣ ਪੱਤਾ ਲਪੇਟ ਸੁੰਡੀ ਹੈ, ਝੋਨਾ ਖੇਤ 'ਚ ਖੜਾ ਹੈ, ਮੈਨੂੰ ਨਹੀਂ ਪਤਾ ਤੁਸੀਂ ਇੱਕ ਕੀਤੀ ਹੈ, ਦੋ ਕੀਤੀਆਂ ਨੇ, ਕੀ ਕੀਤਾ, ਪਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਨੁਕਸਾਨ ਕਿੰਨਾ ਹੋਣਾ ਸੀ ਜੇ ਤੁਸੀਂ ਗੋਭ ਵਾਲੀ ਸੁੰਡੀ ਦੀ ਸਪਰੇਅ ਨਾ ਕਰਦੇ। ਗੋਭ ਵਾਲੀ ਸੁੰਡੀ ਨੁਕਸਾਨ ਕਰਦੀ ਹੈ, ਪੱਤੇ ਲਪੇਟ ਵਾਲੀ ਤਾਂ ਬਹੁਤ ਘੱਟ ਕਰਦੀ ਹੈ। ਆਪਾਂ ਗੋਭ ਵਾਲੀ ਦੀ ਗੱਲ ਕਰ ਲੈਂਦੇ ਹਾਂ। ਜੇ ਖੇਤ ਦੇ ਵਿੱਚ 10,000 ਮੁੰਜਰ ਸੁੱਕ ਜੇ, 10,000 ਬੱਲੀ ਸੁੱਕ ਜੇ, ਕੋਈ ਹੱਥ ਖੜਾ ਕਰਕੇ ਕਹੋ ਵੀ ਮੈਂ ਸਪਰੇਅ ਨਹੀਂ ਕਰਦਾ ਜੇ 10,000 ਸੁੱਕ ਗਈ। ਹੈਗਾ ਕੋਈ ਤੁਹਾਡੇ ਚੋਂ ਐਡਾ ਵੱਡਾ ਦਿਲ? ਪੰਜਾਬੀਆਂ ਦੇ ਤਾਂ ਬਹੁਤ ਵੱਡੇ ਦਿਲ ਨੇ, ਲੰਗਰ ਵੀ ਲਾਉਣੇ ਆਪਾਂ, ਕਿੰਨੇ ਕਿੰਨੇ ਵੱਡੇ ਕੰਮ ਕਰਦੇ ਹਾਂ। ਕੋਈ ਹੈਗਾ ਇਹੋ ਜਿਹਾ ਜਿਹਦੇ 10,000 ਮੁੰਜਰ ਖੇਤ 'ਚ ਸੁੱਕ ਜੇ, ਉਹ ਫੇਰ ਵੀ ਕਹੇ ਵੀ ਕੁਛ ਨਹੀਂ ਹੁੰਦਾ, ਜੋ ਪਰਮਾਤਮਾ ਨੇ ਦੇਣਾ ਹੋ ਜੂ? ਕਹਿ ਸਕਦਾ ਕੋਈ? ਨਹੀਂ, ਨਹੀਂ ਕਿਹਾ ਜਾਣਾ। ਗੋਭ ਦੀ ਸੁੰਡੀ ਕਿੰਨਾ ਨੁਕਸਾਨ ਕਰਦੀ ਹੈ, ਆਪਾਂ ਇਹਦੇ ਬਾਰੇ ਜਾਣਨਾ ਹੈ। ਮੇਰਾ ਕੰਮ ਤੁਹਾਨੂੰ ਕੋਈ ਨੀਵਾਂ ਦਿਖਾਉਣਾ ਨਹੀਂ, ਮੈਨੂੰ ਪੰਜਾਬ ਲਈ ਦਰਦ ਹੈ, ਮੈਂ ਆਪਦਾ ਦਰਦ ਬਿਆਨ ਕਰ ਰਿਹਾ ਵੀ ਤੁਸੀਂ ਵੀ ਸੁਧਰੋ ਤੇ ਪੰਜਾਬ ਦੀ ਮਿੱਟੀ ਸੁਧਰੇ। ਜਦੋਂ ਮਿੱਟੀ ਸੁਧਰ ਗਈ, ਜਿਹੜੇ ਸਾਡੇ DNA ਆਉਣ ਵਾਲੇ ਟਾਈਮ 'ਚ ਚੇਂਜ ਹੋਣਗੇ, ਉਹਨੂੰ ਅਸੀਂ ਬਚਾ ਲਈਏ। ਨਹੀਂ ਤੇ ਅਸੀਂ ਇਹ ਵੀ ਪ੍ਰੂਫ ਨਹੀਂ ਕਰ ਸਕਣਾ। ਇੱਕ ਟਾਈਮ ਇਹ ਆ ਜਾਊਗਾ ਪੰਜਾਬ ਲਈ ਵੀ ਇਹ ਬੱਚਾ ਮੇਰਾ ਹੈ, ਉਹ ਦਿਨ ਆਉਣਗੇ ਪੰਜਾਬ ਤੇ। ਆਹ ਗੋਭ ਦੀ ਸੁੰਡੀ ਹੈ, 10,000 ਮੁੰਜਰ ਸੁੱਕ ਗਈ। ਇੱਕ ਮੁੰਜਰ 'ਚ ਕਿੰਨਾ ਵਜਨ ਹੁੰਦਾ? 1000। ਜਿਹੜੀ ਇੱਕ ਮੁੰਜਰ ਹੁੰਦੀ ਹੈ, ਇੱਕ ਬੱਲੀ ਹੁੰਦੀ ਹੈ, 26 ਝੋਨਾ ਲੱਗਿਆ ਦੇਖਿਆ ਮੈਂ। ਮੈਂ ਤੁਹਾਨੂੰ ਤਾਂ ਪੁੱਛਿਆ ਨਹੀਂ, ਪਰ ਉਹਦੀ ਬਣਤਰ ਨੇ ਮੈਨੂੰ ਲੱਗਿਆ ਵੀ 26 ਲੱਗਿਆ ਹੋਇਆ। ਗਲਤ ਤਾਂ ਨਹੀਂ ਮੈਂ? ਉਹਦੀ ਇੱਕ ਮੁੰਜਰ ਦਾ ਕਿੰਨਾ ਵਜਨ ਹੋਊ ਜਿਹੜੀ ਇੱਕ ਬੱਲੀ ਹੈ? ਖੇਤੀ ਕਰਦੇ ਆਪਾਂ, ਤੇ ਆਪਾਂ ਕਹਿੰਦੇ ਵੀ ਮੇਰੇ ਵਰਗੀ ਤਾਂ ਖੇਤੀ ਨਹੀਂ ਕਰਨੀ ਆਉਂਦੀ ਕਿਸੇ ਨੂੰ। ਪੰਜਾਬ ਦੇ ਕਿਸਾਨ ਨੂੰ ਪੂਰੀ ਦੁਨੀਆ 'ਚ ਮੰਨਿਆ ਜਾਂਦਾ ਵੀ ਐਦੂੰ ਉੱਪਰ ਕੋਈ ਕਿਸਾਨ ਨਹੀਂ। 3.5 ਗ੍ਰਾਮ ਤੋਂ 5 ਗ੍ਰਾਮ ਇੱਕ ਦਾ, 5 ਗ੍ਰਾਮ ਲਾ ਲਓ, ਪੰਜ ਦਾਣੇ ਉਹਦੇ ਇੱਕ ਬੱਲੀ ਮੁੰਜਰ। ਉਹ ਥੋੜ੍ਹੇ ਜਿਹੇ ਸ਼ਬਦਾਂ ਦਾ ਬਦਲ ਹੋ ਸਕਦਾ। ਜਿੱਥੇ ਮੈਂ ਆਇਆ, ਮੈਂ ਬਰਨਾਲੇ ਤੋਂ ਆਇਆ, ਹੋ ਸਕਦਾ ਇੱਧਰ ਮਾੜਾ ਮੋਟਾ ਕੁਛ ਹੋਰ ਕਹਿੰਦੇ ਹੋਵੋ। 5 ਗ੍ਰਾਮ ਛਿੱਟਾ ਲਾ ਲਓ, 5 ਗ੍ਰਾਮ ਦਾਣਿਆਂ ਦਾ ਵਜ਼ਨ ਹੁੰਦਾ। ਜਦੋਂ ਆਪਾਂ ਦਾਣੇ, ਮੁੰਜਰ ਤਾਂ ਨਹੀਂ ਵਿਕਦੀ ਆਪਣੀ, ਦਾਣੇ ਵਿਕਦੇ ਨੇ, ਦਾਣਿਆਂ ਦਾ ਵਜ਼ਨ 5 ਗ੍ਰਾਮ ਆ ਜਾਂਦਾ। 10 ਗੁਣਾ 5 50,000 ਗ੍ਰਾਮ। 50,000 ਗ੍ਰਾਮ ਮਤਲਬ 50 ਕਿੱਲੋ ਝੋਨਾ। 50 ਕਿੱਲੋ ਝੋਨਾ ਮਤਲਬ ਜੇ 2350 ਹੋਇਆ, 2300 ਹੋਇਆ, 1150। ਹੁਣ ਮੈਨੂੰ ਦੱਸੋ, ਤੁਸੀਂ 1150 ਦੀ ਦਵਾਈ ਨਾਲ ਸੁੰਡੀ ਕੰਟਰੋਲ ਕਰ ਲਈ? ਇੰਨਾ ਨੁਕਸਾਨ ਹੋਣਾ ਸੀ। ਪਹਿਲੇ ਸਾਲ ਜਦੋਂ ਕਰੋਗੇ ਤੁਸੀਂ, ਇੱਕ ਕਿਆਰਾ ਅੱਡ ਪਾ ਲਿਓ। ਮੰਨ ਲਓ ਤੁਸੀਂ 10 ਕਿੱਲਿਆਂ ਦੀ ਖੇਤੀ ਕਰਦੇ ਹੋ, ਮੇਰੇ ਮਗਰ ਨਾ ਲੱਗਿਓ, ਆਪਦੇ ਦਿਮਾਗ ਮਗਰ ਲੱਗਿਓ, ਆਪਦੇ ਮਨ ਮਗਰ ਲੱਗਿਓ, ਤੁਸੀਂ ਡੋਲੋ ਨਾ। ਇੱਕ ਕਿਆਰਾ ਕੱਢ ਦਿਓ ਇੱਥੋਂ। 10 ਕਿੱਲੇ ਖੇਤੀ ਕਰਦੇ ਹੋ, ਇੱਕ ਕਨਾਲ ਛੱਡ ਦਿਓ ਬਸ। ਸਾਰੇ ਖੇਤ ਤੇ ਜੋ ਕਰਦੇ ਹੋ ਉਹੀ ਕਰੋ, ਇੱਥੇ ਗੋਹ ਵਾਲੀ ਪੱਤਾ ਲਪੇਟ ਵਾਲੀ ਕੋਈ ਨਾ ਕਰੋ। ਗਲਤ ਤਾਂ ਨਹੀਂ ਕਿਹਾ ਜੀ ਮੈਂ? ਤੁਸੀਂ ਇੱਕ ਕਨਾਲ 'ਚ ਸਾਰਾ ਖੇਤ ਤਾਂ ਮੰਡੀ 'ਚ ਤੋਲਣਾ ਹੈ, ਇੱਕ ਕਨਾਲ ਅੱਡ ਤੋਲ ਲਿਓ। ਜੇ ਤੁਹਾਡਾ ਝਾੜ ਘਟ ਗਿਆ, ਜਿਵੇਂ ਤੁਸੀਂ ਦੱਬਦੇ ਹੋ ਘੋੜਾ ਦੱਬੀ ਚੱਲਿਓ, ਨਹੀਂ ਘੋੜੇ ਦੀ ਲਗਾਮ ਬਦਲ ਦਿਓ। ਗਲਤ ਗੱਲ ਤਾਂ ਨਹੀਂ ਬਈ? ਸਾਡਾ ਸੁਭਾਅ ਕੀ ਆ, ਜਾਂ ਜਮੀ ਨਹੀਂ ਕਰਨਾ ਜਾਂ ਸਾਰੇ ਹੀ ਕਰਨਾ। ਜੇ ਮਾੜੀ ਜਿਹੀ ਸੁੰਡੀ ਆ ਗਈ, ਫਿਰ ਡਰ ਕੇ ਫਿਰ ਉਹੀ ਕਰ ਦੇਣਾ, ਫਿਰ ਕਹਿਣਾ ਕਰਿਆ ਸੀ। ਡਰਨਾ ਨਹੀਂ। ਜਿਹੜੇ ਆਹ ਕੀੜੇ ਨੇ, ਆਹ ਇਹਨਾਂ ਨੇ ਇਹਨਾਂ ਦੇ ਆਉਣ ਤੋਂ ਬਾਅਦ ਆਉਣਾ ਹੈ। ਜਿਵੇਂ ਮੈਂ ਇੱਥੇ ਦੇਖਿਆ ਸੀ, ਹਲਵਾਈ ਤਾਂ ਬਈ 5 ਵਜੇ ਆਇਆ ਹੋਊ, ਆਪਾਂ 9 ਵਜੇ ਭੋਗ ਟਾਈਮ ਆਏ ਆ। ਜੇ ਹਲਵਾਈ 9 ਵਜੇ ਆਉਂਦਾ, ਪਕੌੜੇ ਖਵਾ ਦਿੰਦਾ। ਪਹਿਲਾਂ ਭੋਜਨ ਆਇਆ, ਪ੍ਰਬੰਧ ਹੋਇਆ, ਬਾਬੇ ਨੂੰ ਵੀ ਪਤਾ ਲੱਗ ਗਿਆ ਸਾਰੇ ਪਿੰਡ ਨੇ ਆਉਣਾ, ਦੇਗ ਓਨੀ ਕੁ ਬਣੀ। ਜੇ ਬਾਬੇ ਨੂੰ ਹੁਣ ਆਪਾਂ 10 ਵਜੇ ਕਹਿ ਦਈਏ ਦੇਗ ਤਾਂ ਬਾਬਾ ਬਣਾ ਦੇ ਪਾਈਆ ਘਿਓ ਦੀ, ਬੰਦੇ ਇੱਥੇ 500 ਇਕੱਠੇ ਹੋ ਜੀ, ਉਹ ਕਿਵੇਂ ਮੈਨੇਜ ਕਰੂ? ਨਹੀਂ ਹੋਣਾ। ਉਵੇਂ ਜਿਹੜੇ ਆ 43 ਕੀੜੇ ਨੇ, ਇਹ ਤੁਸੀਂ ਯੂਰੀਆ ਕਿੰਨਾ ਪਾਇਆ, ਤੁਹਾਡੇ ਖੇਤ 'ਚ ਜਾਨ ਕਿੰਨੀ ਹੈ, ਉਹਦੇ ਹਿਸਾਬ ਨਾਲ ਫਸਲ ਹੋਈ। 43 ਚੋਂ ਕਿੰਨੇ ਆਉਣਗੇ? ਇੱਕ ਆਇਆ, ਦੋ ਆਇਆ। ਜਿਹੜੇ ਦੋ ਆਏ, ਫਿਰ ਪੌਦਾ, ਇੱਥੇ ਮੈਂ ਇੱਕ ਗੱਲ ਭੁੱਲ ਗਿਆ, ਪੌਦਾ ਸਿਗਨਲ ਦਿੰਦਾ ਹੈ ਕੀੜਿਆਂ ਨੂੰ। ਇੱਥੇ ਪੌਦਾ ਹੋ ਗਿਆ 35 ਦਿਨਾਂ ਦਾ, ਉਹਨੂੰ ਲੱਗਿਆ ਵੀ ਯੂਰੀਆ ਬਾਹਲਾ ਪਈ ਜਾਂਦਾ ਜੜ੍ਹਾਂ 'ਚ, ਨਾਈਟ੍ਰੋਜਨ ਬਾਹਲੀ ਹੋ ਗਈ, ਉਹਨੇ ਰਸ ਬਾਹਲਾ ਬਣ ਗਿਆ ਉਹਦੇ ਕੋਲੇ, ਉਹਨੇ ਇੱਕ ਸੁਗੰਧ ਛੱਡੀ, ਪੱਤਾ ਲਪੇਟ ਦੀ ਸੁੰਡੀ ਨੂੰ ਕੁਦਰਤ ਨੇ ਇੰਡੀਕੇਟ ਕਰਤਾ ਵੀ ਤੂੰ ਜਾ, ਉਹ ਮਰ ਰਿਹਾ ਹੈ। ਜਦੋਂ ਜ਼ਿਆਦਾ ਖੁਰਾਕ ਪੈਂਦੀ ਹੈ, ਉਹ ਫੁਟਾਰਾ ਜ਼ਿਆਦਾ ਲੈਂਦਾ, ਜ਼ਿਆਦਾ ਫੁਟਾਰਾ, ਉਹਨੂੰ ਲੱਗਦਾ ਵੀ ਇੰਨੇ ਦਾਣੇ ਮੈਂ ਕਿਵੇਂ ਬਣਾਊਂਗਾ। ਉਹਦੀ ਇੱਕ ਕਪੈਸਿਟੀ ਹੈ। ਕਪੈਸਿਟੀ ਦਾ ਮਤਲਬ ਬੂਟੇ ਦੀ ਕਪੈਸਿਟੀ ਇਦੋਂ ਵੀ ਜ਼ਿਆਦਾ ਹੈ। ਉਹ ਧੁੱਪ ਨੂੰ ਦੇਖਦਾ ਵੀ ਜੇ ਮੈਂ ਬਾਹਲਾ ਸੰਘਣਾ ਹੋ ਗਿਆ, ਧੁੱਪ ਨਹੀਂ ਪੈਣੀ, ਮੇਰੀਆਂ ਜੜ੍ਹਾਂ ਗਲ ਜਾਣਗੀਆਂ, ਕਿਤੇ ਮੇਰੀ ਆਉਣ ਵਾਲੀ ਜਨਰੇਸ਼ਨ ਹੀ ਨਾ ਬਣੇ, ਮੈਂ ਇਹ ਦੁਨੀਆ ਤੋਂ ਖਤਮ ਹੋ ਜਾਂ। ਆਪਾਂ ਕਹਿੰਦੇ ਨਾ ਵੀ ਸ਼ੇਰ ਖਤਮ ਹੋ ਗਿਆ, ਚੀਤਾ, ਜੇ ਪੰਜਾਬ ਦੀ ਗੱਲ ਕਰਾਂ, ਕਿਉਂ ਹੋ ਗਿਆ? ਲੁਕਣ ਨੂੰ ਥਾਂ ਹੀ ਨਹੀਂ, ਖਾਣ ਨੂੰ ਮਾਸ ਹੀ ਨਹੀਂ। ਹੁਣ ਜਦੋਂ ਇੱਥੇ ਪੌਦਾ ਗਿਆ ਤਾਂ ਉਹਨੇ ਪੱਤਾ ਲਪੇਟ ਬੁਲਾ ਲਈ। ਜੇ ਇੱਕ ਪੱਤਾ ਆਪਾਂ ਦੇਖੀਏ, ਜਦੋਂ 35 ਦਿਨਾਂ ਦਾ ਪੱਤਾ ਹੈ, ਉਹ ਪੂਰਾ ਹਰਾ ਭਰਾ ਹੈ। ਜਿੱਦੇ ਉਹ ਪੱਤਾ 55 ਦਿਨਾਂ 'ਤੇ ਗਿਆ, ਉਹ ਪੀਲਾ ਪੈ ਕੇ ਮਿੱਟੀ ਬਣ ਗਿਆ। ਜੇ ਮੈਂ ਆਪਦੀ ਗੱਲ ਕਰਾਂ, ਜਦੋਂ ਮੈਂ ਜਨਮਿਆ ਸੀ, ਮੇਰੇ ਕੇਸ ਦਾੜੀ ਤਾਂ ਨਹੀਂ ਹੋਣੀ। ਅੱਜ ਕੇਸ ਦਾੜੀ ਹੈ, ਹੁਣ ਚਿੱਟੇ ਵੱਲ ਨੂੰ ਚੱਲ ਪਏ। ਮੈਂ ਤਾਂ ਕੁਛ ਨਹੀਂ ਕੀਤਾ। ਉਹ ਬਦਲਾਅ ਮਨੁੱਖ 'ਚ ਹੌਲੀ ਹੌਲੀ ਆਉਂਦਾ ਕਿਉਂਕਿ ਉਮਰ ਲੰਬੀ ਹੈ। ਪੌਦੇ 'ਚ ਉਹ ਦਿਨਾਂ 'ਚ ਹੀ ਆਉਂਦਾ। ਜਿਹੜੇ ਪੱਤੇ ਨੂੰ ਬਚਾਉਣ ਲਈ ਮੈਂ ਪੱਤਾ ਲਪੇਟ ਸਪਰੇਅ ਕਰ ਰਿਹਾ, ਉਹ ਪੱਤੇ ਨੇ ਤਾਂ 5 ਦਿਨਾਂ ਬਾਅਦ ਵੈਸੇ ਹੀ ਸੁੱਕਣਾ। ਇਹ ਗੱਲ ਤੁਹਾਨੂੰ ਕਿਸੇ ਵੀ ਕੰਪਨੀ ਨੇ ਨਹੀਂ ਕਹਿਣੀ, ਇਹ ਤੁਸੀਂ ਆਪਦੇ ਖੇਤ 'ਚੋਂ ਆਪ ਤਜਰਬਾ ਕਰਨਾ। ਦੂਜੀ ਗੱਲ, ਇਹਦਾ ETL 10 ਹੈ। ETL ਸ਼ਬਦ ਸਮਝਦੇ ਹੋ? ਆਰਥਿਕ ਕਗਾਰ ਹੱਦ, ਵੀ ਸੁੰਡੀ ਕਦੇ ਵੀ ਇੱਕ ਪੌਦੇ ਦੇ 10 ਪੱਤਿਆਂ ਨੂੰ ਨਹੀਂ ਆਉਂਦੀ। ਪਹਿਲੀ ਗੱਲ, ਜੇ ਆ ਗਈ ਤਾਂ ਸਪਰੇਅ ਕਰਨੀ ਹੈ, ਉਹ ਤਾਂ ਕਦੇ ਆਈ ਨਹੀਂ ਇੰਨੀ। ਤਾਂ ਮੈਂ ਇੱਕ ਬੂਟੇ ਦੇ 10 ਪੱਤੇ ਕਿਹਾ, ਸਾਰੇ ਖੇਤ ਦੇ ਕਿੰਨੇ ਪੱਤੇ ਹੋ ਗਏ? ਜੇ 65,000 ਪੌਦਾ ਹੈ ਤੇ ਇੱਕ 65,000 ਗੁਣਾ 10, 6.5 ਲੱਖ ਬਣੂ। ਇੰਨਾ ਕੀ ਬਣਦਾ? 6.5 ਲੱਖ ਪੱਤੇ ਨੂੰ ਸੁੰਡੀ ਆ ਜੇ, ਪੱਤਾ ਲਪੇਟ। ਮੈਂ ਨਹੀਂ ਕਹਿੰਦਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ ਕਿਤਾਬ ਕਹਿੰਦੀ ਹੈ। ਤੁਸੀਂ ਕਹਿ ਦੋ ਅੰਮ੍ਰਿਤ ਕਹਿੰਦਾ, ਮੈਂ ਨਹੀਂ ਕਹਿੰਦਾ। 15 ਰੁਪਏ ਦੀ ਕਿਤਾਬ ਆਉਂਦੀ ਹੈ, ਉਹਨੂੰ ਪੜ੍ਹੋ। ਜੇ ਮੇਰੇ ਨਾਲ ਜੁੜਨਾ, ਕਿਤਾਬਾਂ ਪੜ੍ਹਨੀਆਂ ਪੈਣਗੀਆਂ। ਤੁਸੀਂ ਮੇਰੇ 'ਤੇ ਵਿਸ਼ਵਾਸ ਨਹੀਂ ਕਰਨਾ, ਮੈਂ ਤੁਹਾਨੂੰ ਕਹੂੰਗਾ ਵੀ ਮੈਂ ਆਹ ਪੜ੍ਹਿਆ ਤੇ ਇਹ ਕਹਿੰਦਾ। ਜਦੋਂ ਤੁਸੀਂ ਕਰੋਗੇ, ਬਾਕੀ ਨੁਕਸਾਨ ਨਹੀਂ ਹੋਣਾ ਤੇ ਤੁਸੀਂ ਕਹੋਗੇ ਗੱਲ ਤਾਂ ਸਹੀ ਹੈ। ਹਾਂ, ਇੱਕ ਗਲਤੀ ਨਹੀਂ ਕਰਨੀ। ਅੱਜ ਸਾਡੀ ਜ਼ਮੀਨ ਦੀ ਸਿਹਤ ਹੈ ਜਿਹੜੀ ਬਹੁਤ ਮਾੜੀ ਹੋ ਗਈ। ਫੰਗੀਸਾਈਡ ਪਾਉਣਾ ਹੀ ਪਾਉਣਾ। ਸੁੰਡੀ ਵਾਲੀ ਨਾ ਪਾਇਓ, ਚੱਲ ਜੂ। ਸੁੰਡੀ ਵਾਲੀ ਕੋਈ ਵੀ ਸਪਰੇਅ ਨਾ ਕਰੋ, ਝਾੜ ਨਹੀਂ ਘਟਦਾ। ਜਿਹੜੀ ਫੰਗੀਸਾਈਡ ਹੈ ਉਹ 2008 ਤੋਂ ਪਹਿਲਾਂ ਕੋਈ ਨਹੀਂ ਪਾਉਂਦਾ ਸੀ। 2008 ਤੋਂ ਪਹਿਲਾਂ ਕੋਈ ਵੀ ਫੰਗੀਸਾਈਡ ਨਾਂ ਦੀ ਦਵਾਈ ਖੇਤਾਂ 'ਚ ਨਹੀਂ ਆਉਂਦੀ ਸੀ। ਇਹ ਸਾਰੀ 15 ਕੁ ਸਾਲਾਂ 'ਚ ਆ ਗਈ। ਇਹਨੂੰ ਨਹੀਂ ਮੈਂ ਰਿਕਮੈਂਡ ਕਰਦਾ ਵੀ ਛੱਡ ਦਿਓ। ਕਿਉਂ? ਹੋ ਸਕਦਾ ਤੁਸੀਂ ਪੂਸਾ 44 ਲਾਈ ਬੈਠੇ ਹੋ, 35 ਸਾਲ ਪੁਰਾਣੀ ਵੈਰਾਈਟੀ। ਆਪਾਂ ਤਾਂ ਜਿਹੜੀ ਗੱਲ ਕਰਦੇ ਹਾਂ, ਮੰਨ ਲਓ ਵੀ ਪੂਰੇ ਪੰਜਾਬ ਲਈ ਗੱਲ ਕਰ ਰਹੇ ਹਾਂ। ਕੱਲ੍ਹ ਨੂੰ ਤੁਸੀਂ ਫੰਗੀਸਾਈਡ ਨਾ ਪਾਈ, ਉੱਥੇ ਰਜਿਸਟੈਂਟ ਵੈਰਾਈਟੀ ਨਹੀਂ ਹੈਗੀ। ਰਜਿਸਟੈਂਟ ਦਾ ਮਤਲਬ ਸਮਝਦੇ ਹੋ? ਉੱਥੇ ਉਹਨੂੰ ਉੱਲੀ ਆ ਸਕਦੀ ਹੈ ਤੇ ਨੁਕਸਾਨ ਹੋ ਸਕਦਾ ਹੈ। ਫੰਗੀਸਾਈਡ ਦਵਾਈ ਤੁਹਾਨੂੰ ਪਾਉਣੀ ਪੈਣੀ ਹੈ, ਪਰ ਇੱਕ ਨਾਲ ਸਰਜੂ। ਕਦੋਂ? ਜਦੋਂ ਝੋਨੇ ਨੇ ਨਸਾਰਾ ਚੱਕਿਆ, ਬਸ। ਉਦੋਂ ਪਹਿਲਾਂ ਉਹ 'ਚ ਵੀ ਪਾਉਣ ਦੀ ਲੋੜ ਨਹੀਂ। ਇੰਨੀ ਕੁ ਕਹਾਣੀ ਹੈ ਝੋਨੇ ਦੀ। ਕਣਕ ਤੇ ਅਸੀਂ ਕਦੇ ਕੀਤੀ ਹੋਈ ਨਹੀਂ। ਕਣਕ ਤੇ ਸਾਡਾ ਸਾਰਾ ਪਿੰਡ ਹੀ ਨਹੀਂ ਕਰਦਾ। ਹਾਂ, ਆਪਾਂ ਗੱਲ ਕਰਦੇ ਹਾਂ, ਇਹ ਤਾਂ ਹੈਗੀਆਂ ਸੀ ਗੱਲਾਂ ਮਨ ਚੋਂ ਡਰ ਕੱਢਣ ਦੀਆਂ ਵੀ ਇਹ ਗੱਲਾਂ ਬਾਕੀ ਸੱਚ ਨੇ ਜਾਂ ਇਹ ਫੈਲਾ ਕੇ ਇੱਕ ਵਪਾਰ ਹੋ ਰਿਹਾ। ਕੋਈ ਵੀ ਕੰਪਨੀ ਕੱਲ੍ਹ ਨੂੰ ਅੰਮ੍ਰਿਤ ਕੰਪਨੀ ਬਣਾ ਦੇ, ਮੈਂ ਲੋਸ ਲਈ ਬਣਾਊਂਗਾ, ਪੈਸੇ ਲਈ ਬਣਾਊਂਗਾ? ਅੱਜ ਮੇਰਾ ਕੋਈ ਇੱਦਾਂ ਦਾ ਕਾਰੋਬਾਰ ਨਹੀਂ, ਤਾਂ ਮੈਨੂੰ ਲੱਗਦਾ ਸੱਚ ਬੋਲਣਾ ਚਾਹੀਦਾ। ਹੋ ਸਕਦਾ ਕੱਲ੍ਹ ਨੂੰ ਮੈਨੂੰ ਚੁੱਪ ਕਰਾ ਦਿੱਤਾ ਜਾਵੇ, ਪਰ ਅੱਜ ਤਾਂ ਸੱਚ ਸੁਣ ਲਓ। ਜਦੋਂ ਮੈਨੂੰ ਕੋਈ ਚੁੱਪ ਕਰਾਊ, ਉਦੋਂ ਮੈਂ ਇੱਥੇ ਨਹੀਂ ਆਉਂਦਾ, ਬਹਿ ਜਾਊਂਗਾ।